ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅਠਾਰਾਂ ਤਰੀਕ ਅੱਠ ਮਹੀਨੇ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂਗੇ ਬਾਈ ਦੇ ਘਰੋਂ। ਅੱਠ ਨਗ ਬਾਈ ਨੇ ਸੇਲ ਕਰਨਾ, ਜਿਨ੍ਹਾਂ ਚੋਂ ਇੱਕ ਤਾਂ ਬੂਰੀ ਕੱਟੀ ਵੇਚਣੀ ਆ ਬਾਈ ਨੇ, ਨੀਲੀ ਰਾਵੀ ਚ ਪੈਂਦੀ ਹੈ, ਠੀਕ ਹੈ, ਤੇ ਬਾਕੀ ਪੰਜ ਮੁਰਾ ਦੇ ਨਸਲ ਦੀਆਂ ਕੱਟਾਂ ਪੈਂਦੀਆਂ ਨੇਗੀਆਂ, ਤੇ ਇੱਕ ਤੁਹਾਨੂੰ ਗਾਂ ਦਿਖਾ ਐਚ ਐਫ ਦੀ, ਇੱਕ ਤੁਹਾਨੂੰ ਵਧੀਆ ਸੋਹਣੇ ਰਿਕਾਰਡ ਦਾ ਆ ਕੱਟਾ ਬਾਈ ਨੇ ਸੇਲ ਕਰਨਾ। ਟੋਟਲ ਅੱਠ ਨਗ ਆ ਬਾਈ ਕੋਲੇ, ਪੰਜ ਮੁਰਾ ਦਾ ਕੱਟੀਆਂ, ਇੱਕ ਗਾਂ ਗਈ ਛੇਵੀਂ, ਸੱਤਵਾਂ ਕੱਟਾ ਤੇ ਅੱਠਵੀਂ ਬੂਰੀ ਕੱਟੀ ਹੈ, ਠੀਕ ਹੈ। ਤੇ ਤਰੀਕ ਤੁਹਾਨੂੰ ਨੋਟ ਕਰਾ ਦੀ, ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਬਾਕੀ ਪਸ਼ੂ ਖਰੀਦਣ ਵਾਸਤੇ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਾਂਗੇ, ਜਿਹੜਾ ਭਰਾ ਜਿਹੜਾ ਨਾਲ ਖਰੀਦੂਗਾ ਕਿਸੇ ਵੀ ਢੰਗ ਤੋਂ ਤਸੱਲੀ ਬੇਸ਼ੱਕ ਕਰ ਸਕਦਾਗਾ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਬਾਈ ਨਾਲ ਸੰਪਰਕ ਕਰਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦੀ ਆਪਾਂ।
ਨਾਮ ਮੇਰਾ ਜਗਮੀਤ ਸਿੰਘ ਹੈ ਬਾਈ, ਪਿੰਡ ਆਪਣਾ ਢਪਾਲੀ ਹੈ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਤੇ ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਪੰਤਾਲੀ ਛਿਆਲੀ ਚਾਰ ਸੌ ਅੱਠ, ਇੱਕ WhatsApp ਵਾਲਾ ਚੁਰਾਨਵੇਂ ਇੱਕ ਸੌ ਇਕਹੱਤਰ ਛਿਆਲੀ ਚਾਰ ਸੌ ਅੱਠ।
ਠੀਕ, ਹਾਂ
ਇੱਕ ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ, ਦੋ ਨੰਬਰ ਹੈ, ਇੱਕ ਕਾਲ ਵਾਲਾ, ਇੱਕ WhatsApp ਵਾਲਾ, ਦੋਨੋਂ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਾਂਗੇ। ਬਾਈ ਪਹਿਲਾਂ ਬੂਰੀ ਤੋਂ ਸਟਾਰਟ ਕਰ ਲਈਏ ਆਪਾਂ।
ਹਾਂ ਬਾਈ, ਕਰ ਲਓ ਪੂਰੀ ਕਰ।
ਜਿਵੇਂ ਆਹ ਬੂਰੀ ਕੱਟੀ ਆ ਨਾ, ਨੀਲੀ ਰਾਵੀ ਚ ਹੀ ਪੈਗੀ ਨਾ, ਅੰਗ ਤਾਂ ਇਹਨਾਂ ਦੇ ਰੰਗ ਬਾਨੇ ਤਾਂ।
ਹਾਂਜੀ ਹਾਂਜੀ ਬਾਈ, ਹਾਂਜੀ।
ਕਿੰਨੀ ਕੁ ਉਮਰ ਦੀ ਆ?
ਇਹ ਮਹੀਨਿਆਂ ਦੀ ਹੋਈ ਹੈ ਬਾਈ, ਸੱਤ ਅੱਠ ਮਹੀਨਿਆਂ ਦੀ ਹੋਊ।
ਸੱਤ ਅੱਠ ਮਹੀਨਿਆਂ ਦੀ। ਤੇ ਥਣ ਚਾਰ ਹੀ ਆ।
ਹਾਂਜੀ ਹਾਂਜੀ। ਹਾਂ, ਥਣ ਚਾਰ ਜੀ ਜਮਾਂ।
ਥਣ ਤੁਹਾਨੂੰ ਦਿਖਾ ਦਿੰਦਾ ਤਾਂ ਥਣ ਬਾਈ ਕਹਿੰਦਾ ਚਾਰ ਹੀ ਆ, ਤੇ ਇੱਥੋਂ ਦੇਖ ਸਕਦੇ ਹੋਗੇ, ਤੇ ਅੱਖਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕੱਟ ਦੇਖ ਸਕਦੇ ਹੋਗੇ। ਫੇਸ ਕੁਆਲਿਟੀ ਬੜੀ ਬਾਕਮਾਲ, ਟੇਢੇ ਕੱਟ ਦੀ ਹੈ, ਤੇ ਚਾਰੇ ਪੈਚ ਤੇ ਆ, ਸੂਤ ਤੇ ਨਿਸ਼ਾਨ ਆ। ਸਰੀਰ ਸਟਰਕਚਰ ਕੀ ਕਹਿੰਦਾ ਤੁਸੀਂ ਦੇਖਣਾਗਾ, ਰੰਗਵਾ ਨੀਲੀ ਰਾਵੀ ਚ ਪੂਰਾ ਦਿਖਾਉਂਦੀ ਹੈ ਨਾ।
ਹਾਂ,
ਤੇ ਤੇ ਇਹ ਸੀ ਪਹਿਲੇ ਨੰਬਰ ਤੇ ਕੱਟੀ, ਲਗਭਗ ਸੱਤ ਅੱਠ ਮਹੀਨਿਆਂ ਦੀ। ਤੇ ਬਾਈ ਰੇਟ ਇਹਨਾਂ ਦੇ?
ਰੇਟ ਇਹਨਾਂ ਦੇ ਬਾਕੀ ਸਾਰਿਆਂ ਦੇ ਕਰਾਂਗੇ ਬਾਈ, ਆ ਬੂਰੀ ਦਾ ਫੋਨ 'ਤੇ ਕਰਾਂਗੇ ਆਪਾਂ।
ਕੱਲੀ ਬੂਰੀ ਕੱਟੀ ਦਾ ਫੋਨ ਤੇ ਕਰਨਾ ਹੈ, ਬਾਕੀ ਸਾਰੇ ਨਾਲ ਇਹਨਾਂ ਦੇ ਵਿੱਚ ਵੀਡੀਓ ਵਿੱਚ ਹੀ ਕਰ ਦਾਂਗੇ ਆਪਾਂ, ਠੀਕ ਆ।
ਹਾਂ ਬਾਕੀ ਹਾਂ ਸਾਰੇ ਸਾਰਿਆਂ ਦਾ ਕਰਾਂਗੇ। ਹਾਂਜੀ ਹਾਂਜੀ
ਦੋ ਨੰਬਰ ਤੇ ਕੱਟੀ ਖੜੀ ਆ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ। ਇਹ ਬਸ ਉਹ ਦਸ ਗਿਆਰਾਂ ਮਹੀਨਿਆਂ ਦੀ ਬਾਈ।
ਦਸ ਗਿਆਰਾਂ ਮਹੀਨਿਆਂ ਦੀ।
ਹਾਂਜੀ ਹਾਂ, ਦਸ ਦੀ ਹੋਵੇ।
ਤੇ ਆ ਗਈ ਜੈਡ ਬਲੈਕ ਸਾਰੀ ਸ਼ਾਹ ਵਾਲੀ ਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਸੰਭੀ ਬਲੀ ਮਿੱਤਰੋ ਚੰਗੀ ਆ, ਤੇ ਥਾਣ ਤੁਹਾਨੂੰ ਦਿਖਾ ਦਿੰਦੇ ਹੈਗੇ, ਤੇ ਇੱਥੋਂ ਥਾਣ ਦੇਖ ਸਕਦੇ ਹੋ, ਠੀਕ ਹੈ, ਚਾਰ ਥਾਣ, ਵੱਖਰੀ ਫੋਟ ਛਾਂ ਗੀ।
ਹਾਂਜੀ
ਤੇ ਬਾਕੀ ਥੋੜੀ ਜਿਹੀ ਕੱਟੀਆਂ ਜਿਵੇਂ ਛੋਟਾ ਖੁੱਲਣੀ ਜ਼ਿਆਦਾ ਵੱਡੀ, ਇਸ ਕਰਕੇ ਥੋੜਾ ਲੌਂਕ ਕੇ ਖੜੀਆਂ ਨੇਗੀਆਂ, ਜੱਜਮੈਂਟ ਸ਼੍ਰੀ ਦੋ ਹਿਸਾਬ ਨਾਲ ਕਰ ਲਿਓ। ਲਗਭਗ ਅੱਠ ਨੌ ਮਹੀਨੇ ਦੀ ਕੱਟੀ ਹੈ ਨਾ, ਠੀਕ।
ਹਾਂ ਹਾਂ ਹਾਂ, ਦਸ ਤੋਂ ਘੱਟ ਹੀ ਹੋਊ ਬਾਈ ਆਪਾਂ।
ਤੇ ਇਹਨਾਂ ਦਾ ਰੇਟ ਤਿੰਨ ਤਿੰਨ ਦਾ ਕਰਨਾ ਪੈਣਾ, ਤਿੰਨਾਂ ਦਾ ਇਕੱਠਾ ਦਾ।
ਹਾਂ, ਤਿੰਨਾਂ ਦਾ ਇਕੱਠੇ ਦਾ ਕਰ ਦਾਂਗੇ ਬਾਈ।
ਜਿਹੜੀ ਇਹ ਆਹ ਖੜੀ ਹੈ ਦੋ ਨੰਬਰ, ਤਿੰਨ ਤੇ ਚਾਰ ਦਾ ਇਕੱਠਾ ਮਤਲਬ ਤਿੱਕੜੀ ਦਾ ਰੇਟ ਹੋਊਗਾ। ਤੇ ਜਿਹੜੀ ਆਹ ਤਿੰਨ ਨੰਬਰ ਤੇ ਕੱਟੀ ਖੜੀ ਬਾਈ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਹਾਂਜੀ। ਆ ਜਿਹੜੀ ਇੱਧਰੋਂ, ਹਾਂ, ਤਿੰਨ ਨੰਬਰ 'ਤੇ ਹੈਗੀ ਜੀ।
ਹਾਂ, ਤਿੰਨ ਨੰਬਰ ਆ ਗਈ ਆਪਣੀ ਕੱਟੀ ਇਹ।
ਹਾਂ, ਇਹ ਵੀ ਬਾਈ ਸੇਮ ਉਮਰ ਦੀਆਂ ਹੀ ਆ ਲਗਭਗ ਇਹ।
ਹਾਂ, ਦੂਜਾ ਨੰਬਰ ਤੇ ਤੀਜਾ ਨੰਬਰ,
ਹਾਂ, ਇਕੱਠੀਆਂ ਹੀ ਮੱਝਾਂ ਸੂਈਆਂ ਪਈਆਂ ਸੀ ਇਹ ਆਪਾਂ ਲਿਆਂਦੀਆਂ
ਠੀਕ ਹੈ ਠੀਕ ਹੈ। ਲੈ ਫੇਸ ਕੁਆਲਿਟੀ ਤੁਹਾਨੂੰ ਦਿਖਾ ਦੇਣਾ। ਬਾਕੀ ਤੁਸੀਂ ਕੋਲੇ ਆ ਕੇ ਦੇਖੋਗੇ ਤੁਹਾਨੂੰ ਪਤਾ ਲੱਗਣਾ ਵੀ ਕੱਟਾਂ ਦੀ ਵਾਕਈ ਥੋੜੀ ਥੋੜੀ ਕੁਆਲਿਟੀ ਨਜ਼ਰ ਆਉਂਦੀ ਹੈ, ਵੀ ਕੱਟਾਂ 'ਚ ਆਮ ਕੱਟਾਂ ਨਾਲੋਂ ਜਿਵੇਂ ਸਿੰਪਲ ਕੱਟਾਂ ਦਾ ਉਹਨਾਂ ਨਾਲੋਂ ਕਿਤੇ ਨਾ ਕਿਤੇ ਥੋੜਾ ਅੰਗ ਇਹਨਾਂ 'ਚ ਜਿਹੜਾ ਚੰਗਾ ਦਿਖਾਉਂਦਾ ਨਾ।
ਦੂਜੀਆਂ ਬਾਕੀ।
ਬਾਕੀ ਨਾਲਾਂ ਨੂਲਾਂ ਚੰਗੀਆਂ ਲੱਗੀਆਂ ਮੈਂ ਦੁੱਧ ਵਾਲੀਆਂ 'ਚ, ਤੇ ਬਾਕੀ ਸਰੀਰਕ ਬਣਤਰ, ਲੰਬਾਈ ਲੰਬੂਈ ਤੇ ਲੱਤਾਂ ਦੀ ਬਣਤਰ ਇਹ ਵੀ ਚੰਗੀ ਆ।
ਹਾਂਜੀ ਹਾਂਜੀ
ਤੇ ਥਣ ਤੁਹਾਨੂੰ ਦਿਖਾ ਦੇ, ਚਾਰ ਹੀ ਇਹ ਕੱਟੀ ਦਿੰਦੇ ਹੈਗੇ। ਸੋਹਣੀ ਜਿਹੜੀ ਬਣਤਰ ਆ ਸਰੀਰ ਦੀ, ਵਧੀਆ ਸੋਹਣਾ ਬਣਾਏ ਨਹੀਂ ਹੈ ਵੀ ਬਾਹਲੇ ਕਮਜ਼ੋਰ ਜਾਂ ਨਹੀਂ ਆ।
ਹਾਂਜੀ
ਆ ਗਈ ਆਪਣੇ ਕੋਲ ਚਾਰ ਨੰਬਰ ਕੱਟੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ।
ਤਾਂ ਹੋਊ ਸਾਲ ਕੁ ਦੀ ਨਾ।
ਹਾਂ, ਇਹ ਸਾਲ ਦੀ ਹੋਊ ਬਾਈ, ਇਹਨਾਂ ਨਾਲੋਂ ਦੋ ਮਹੀਨੇ ਵੱਡੀ ਹੋਊ ਬਸ।
ਹੂੰ ਤੇ ਬਾਕੀ ਇੱਥੋਂ ਬੈਕ ਸਾਈਡ ਤੋਂ ਕੱਟੀ ਵੀ ਦੇਖ ਸਕਦੇ ਹੋ, ਵਧੀਆ ਕੱਦ ਕਾਠ ਹੈ, ਤੇ ਥਣਾਂ ਦੀ ਜਿਹੜੀ ਬਣਤਰ ਹੈ ਉਹ ਤੁਹਾਨੂੰ ਦਿਖਾ ਦਿੰਦਾ ਆਪਾਂ ਇੱਥੋਂ ਨਾ। ਥਣ ਚਾਰ ਹੀ ਹੈ, ਵੱਖਰੀ ਫੋਟਸਾਂ ਕੋਈ ਨਹੀਂ ਗੀ। ਤੇ ਇਹਨਾਂ ਹੁਣ ਤਿੰਨਾਂ ਰੇਟ ਕਿੰਨਾ ਕਰਨਾ ਆਪਾਂ?
ਇਹਨਾਂ ਤਿੰਨਾਂ ਦਾ ਇਕੱਠਿਆਂ ਦੇ ਕਰ ਦਿੰਦੇ ਆ ਬਾਈ।
ਹਾਂ, ਤਿੰਨਾਂ ਦਾ ਇਕੱਠਾ ਕਰਦੇ।
ਤਿੰਨਾਂ ਦਾ ਪੰਤਾਲੀ ਹਜ਼ਾਰ ਆ ਜੀ ਇਹਨਾਂ ਦਾ।
ਦੋ ਨੰਬਰ, ਤਿੰਨ ਨੰਬਰ ਤੇ ਚਾਰ ਨੰਬਰ, ਤਿੰਨਾਂ ਦਾ ਪੰਤਾਲੀ ਹਜ਼ਾਰ।
ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ। ਹਾਂਜੀ ਹਾਂਜੀ ਹਾਂਜੀ।
ਹੁਣ ਆਇਆ ਸੀ ਪੰਤਾਲੀ ਝੋਲੀ 'ਚ ਪੂਰਾ ਪਾਉਣਾ ਹੈ ਕਿ ਘੱਟ ਵੱਧ ਹੋ ਜਾਊਗਾ?
ਬਸ ਮਾੜਾ ਮੋਟਾ ਮਾਨਤਾ ਨਹੀਂ ਹੋਊ ਬਾਈ ਜਮਾ।
ਮਾੜਾ ਮੋਟਾ ਤਾਂ ਹੋ ਜੂ, ਐਂ ਤਾਂ ਵਧੀਆ ਹੋ ਜੂ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਮਾੜਾ ਵੀ ਤੇ ਕਹਿੰਦੇ ਪੰਜ ਸੌ ਛੱਡੂ ਮੈਂ ਤਾਂ, ਐ ਨਾ ਹੋਵੇ ਛੱਡ ਦੀ, ਵਧੀਆ ਐਂ ਤਾਂ ਮਾੜਾ ਕਰਦੀ।
ਹਾਂ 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 ਹਾਂ। ਨਹੀਂ ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ।
ਲੈ ਵੀ ਇਹ ਕੱਟਣਾ ਪੰਤਾਲੀ ਹਜ਼ਾਰ ਚ ਬਾਈ, ਥੋੜਾ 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 ਬਹੁਤਾ ਮਾਨਤਨ ਕੋਈ ਕਿਰਾਏ ਜੋ ਕਿਰਾਇਆ ਜਿਵੇਂ ਕਹਦੀ ਆ ਨਾ ਆਪਾਂ, ਉਹਨਾਂ ਕੁ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਅੱਗੇ ਅੱਗੇ ਆਪਣੇ ਕੋਲੇ ਪੰਜ ਨੰਬਰ ਕੱਟੀ, ਪੰਜ ਤੇ ਛੇ ਦਾ ਇਕੱਠਾ ਰੇਟ ਕਰਨਾ ਆਪਾਂ।
ਹਾਂ, ਇਹਨਾਂ ਦਾ ਇਕੱਠਾ ਕਰਾਂਗੇ।
ਤੇ ਆਹ ਜਿਹੜੀ ਪੰਜ ਨੰਬਰ ਕੱਟੀ ਆ, ਇਹ ਇਹ ਕਿੰਨੇ ਦੀ ਉਮਰ ਦੀ ਆ?
ਇਹ ਵੀ ਬਸ ਬਾਈ ਇਹ ਸਾਲ ਤੋਂ ਵੱਡੀ ਹੋ ਜਾਣੀ, ਮਹੀਨਾ ਡੇਢ ਮਹੀਨਾ।
ਮਤਲਬ ਚੌਦਾਂ ਪੰਦਰਾਂ ਸਵਾ ਕੁ ਸਾਲ ਦੀ ਆਪਾਂ ਕਹਿ, ਸਵਾ ਸਵਾ ਸਾਲ ਤੋਂ ਘੱਟ ਹੋਣੀ ਹੈਗੀ।
ਹਾਂ, ਚੌਦਾਂ ਕੁ ਮਹੀਨੇ ਦੀ ਲਾ ਲਓ ਬਸ, ਸਵਾ ਸਾਲ ਤੋਂ ਘੱਟ ਹੀ ਹੋਊ।
ਠੀਕ ਹੈ, ਲੈ ਬੰਤਰ ਸੀ ਦੀ ਦੇਖ।
ਹਾਂ, ਪਰ ਇਹ ਕੱਟੀ ਚੰਗੀ ਹੈ ਜ਼ਿਆਦੇ।
ਠੀਕ ਹੈ,
ਇਹ ਜਾਣੀ ਆਪਾਂ ਨੂੰ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਪਤਾ, ਆਪਾਂ ਜਾਣਕਾਰ ਬੰਦੇ ਤੋਂ ਲਈ ਵੀ ਆਏ ਨਹੀਂ ਕੋਈ।
ਕਨਫਰਮ ਆ ਇਹ।
ਹਾਂ ਹਾਂ, ਜਾਣੀ ਆਏ ਨਹੀਂ ਹੁਣ ਇਹ ਇਹ ਲਈ ਵੀ ਨਹੀਂ ਕਹਿ ਸਕਦੇ ਬਾਈ।
ਹੂੰ
ਇਹ ਤਾਂ ਜਾਣੀ ਸੱਤ ਅੱਠ ਮਹੀਨੇ ਹੋ ਗਏ ਜਾਣੀ ਆਪਾਂ ਪਾਲਣ ਵਾਸਤੇ ਘਰੇ ਲਈ ਹੈ, ਵੀ ਚੱਲ ਜੇ ਵਿਕੀ ਤਾਂ ਵੇਚ ਦਾਂਗੇ।
ਅੱਛਾ, ਛੋਟੀ ਹੁੰਦੀ ਲੈਤੀ ਸੀ ਆਪਣੀ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਠੀਕ ਆ, ਲਗਭਗ ਚੌਦਾਂ ਪੰਦਰਾਂ ਕੁ ਮਹੀਨੇ ਦੀ ਕੱਟੀ ਹੈਗੀ।
ਵਿਕੀ ਵੇਚ ਦਾਂਗੇ। ਹਾਂਜੀ।
ਤੇ ਲੈ ਕੇ ਬਾਈ ਫਿਰ ਇਹਨੂੰ ਤੋਰ ਕੇ ਦਿਖਾ ਕੱਟੀ ਤਾਂ ਮਾੜੀ ਯਾਰ, ਵੱਡੀ ਆ ਥੋੜੀ ਆਹ ਤਾਂ ਜਿਵੇਂ ਛੋਟੀਆਂ ਛੋਟਾ ਦਾ ਹੁੰਦੀ ਸੀ ਜਦੋਂ ਕੀ ਤੋਰਨਾ ਇਹਨਾਂ ਦਾ ਨਾ, ਆਹ ਥੋੜ੍ਹੀਆਂ ਕੱਟਾਂ ਵੱਡੀਆਂ, ਚੱਲ ਤੋਰ ਕੇ ਦਿਖਾ ਦੇ ਤੁਹਾਨੂੰ, ਜੱਜਮੈਂਟ ਆ ਜਾਂਦੀ ਹੈ ਸਰੀਰ ਦੀ।
ਹਾਂ, ਤੋੜ ਦਿਓ ਬਾਈ, ਹਾਂ ਇਹ ਤੋੜ ਦਿਓ। ਹਾਂ ਹਾਂਜੀ।
ਹਾਂ ਹਾਂ, ਆਹ ਕੱਟੀ ਤੋਰ ਦੇ ਪੰਜ ਨੰਬਰ।
ਹਾਂ ਬਾਈ, ਹਾਂ ਹਾਂ।
ਤੇ ਛੇ ਨੰਬਰ ਕੱਟੀ ਕਿੰਨੀ ਦੀ? ਇਹ ਹੋਊ ਡੇਢ ਕੁ ਸਾਲ ਦੀ ਨਾ।
ਹਾਂ, ਇਹ ਡੇਢ ਵੀ ਹੋਊ ਬਾਈ, ਆਰਾਮ ਨਾਲ ਹੀ ਹੋਊ।
ਠੀਕ ਆ ਠੀਕ ਆ।
ਹਾਂ
ਤੇ ਆਹ ਕੱਟੀ ਤੁਹਾਨੂੰ ਤੋਰ ਕੇ ਦਿਖਾ, ਸਰੀਰਕ ਸਟਰਕਚਰ ਕੱਟੀ ਦਾ ਬੜਾ ਮਜ਼ਬੂਤ ਹੈਗਾ, ਥਣ ਥੁਣ ਝੋਲੀ ਬਹੁਤ ਚੰਗੀ ਲੱਗੀ ਵੀ ਕਰਮ ਵਾਲੀ ਨੂੰ। ਤੇ ਬਾਕੀ ਬਾਈ ਉਹ ਖੋਲ ਕੇ ਦਿਖਾ ਦੂਗਾ ਤੁਹਾਨੂੰ ਤੋਰ ਕੇ। ਤੇ ਆਹ ਕੱਟਾ ਤੁਹਾਨੂੰ ਖੜਾ ਚ ਨਜ਼ਰ ਮਰਵਾ ਦਿਆਂ, ਕਿਉਂਕਿ ਛੋਟਾ ਕੱਟਾਂ ਦਾ ਐਵੇਂ ਖਿੱਚੀ ਫਿਰਦੀਆਂ ਨੇ ਬਿਨਾਂ ਗੱਲ ਤੋਂ। ਤੇ
ਲੈ ਬਈ।
ਲੈ ਇੱਧਰ ਨੂੰ ਲੈ ਵੀਰੇ, ਤੋਰ ਕੇ ਤੁਹਾਨੂੰ ਦਿਖਾ ਦਿੰਦਾ ਵੀ ਚਲੋ ਕੋਈ ਲੰਗ ਲੁੰਗ ਦਾ ਹੁੰਦਾ ਹੈਗਾ ਵਧੀਆ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰੋ ਕੱਟੀ ਦੀ, ਚੰਗੀ ਆ ਕੱਟੀ, ਵਧੀਆ ਵਜਨ ਵਾਲੀ, ਵਧੀਆ ਮੱਝ ਦੀ ਹੈ।
ਨਹੀਂ, ਬਹੁਤ ਚੰਗੀ ਹੈ ਬਾਈ ਇਹ। ਹਾਂ, ਚੰਗੀ ਮੱਝ ਦੀ ਹੈ।
ਠੀਕ ਆ ਠੀਕ ਆ, ਬਸ ਬਾਪੂ ਮੋੜ ਲਿਆ। ਬਾਕੀ ਥਾਣ ਤੁਹਾਨੂੰ ਬਾਕਮਾਲ ਲੱਗੇ ਵੇ ਕੱਟੀ ਨੂੰ, ਲਗਭਗ ਚੌਦਾਂ ਪੰਦਰਾਂ ਕੁ ਮਹੀਨੇ ਦੀ, ਤੇਰਾਂ ਚੌਦਾਂ ਦੀ ਕੱਟੀ ਹੋਣੀ ਹੈਗੀ। ਤੇ ਸ਼ੌਕੀਨ ਆ ਕੱਟੀ ਦੇਖਣੀ ਪਰਖਣੀ ਚ ਨਾ, ਕਿਸੇ ਭਰਾ ਨੇ ਵਧੀਆ ਬੱਚੇ ਆਉਣ ਵਾਲੇ ਟਾਈਮ ਚ ਲੈਣੇ ਤਾਂ ਇਹ ਜਿਹੇ ਕੱਟੇ ਤੋਂ ਆਪਾਂ ਵਧੀਆ ਬੱਚੇ ਲੈ ਸਕਦੇ ਹੈਗੇ। ਇਹ ਕੱਟੀ ਦਾ ਕਿੰਨਾ ਮੁੱਲ ਕਰਨਾ ਹੈ?
ਇਹਦਾ ਛੱਬੀ ਕਰਾ ਲਓ ਬਾਈ, ਚਾਹੇ ਪੱਚੀ, ਚਾਹੇ ਜੋੜੇ ਦਾ ਪੰਜਾਹ ਕਰਾ ਲਓ, ਜਾਣੀ ਪਰਲੀ ਕੱਟੀ ਸਣੇ।
ਹਾਂ ਹਾਂ, ਅੱਛਾ, ਇਹਦਾ ਪੰਜ ਨੰਬਰ ਤੇ ਛੇ ਨੰਬਰ ਦਾ ਟੋਟਲ ਪੰਜਾਹ ਹੈਗਾ।
ਹਾਂ, ਛੱਬੀ ਹਜ਼ਾਰ ਮੁੱਲ ਆ ਜੀ। ਹਾਂ, ਜੋੜੇ ਦਾ।
ਹੁਣ ਐ ਮੰਨ ਵੀ ਇਹਦਾ ਛੱਬੀ ਆ, ਉਹਦਾ ਚੌਵੀ ਆ, ਐ ਮੰਨ ਲਓ ਜੇ ਇਕੱਲੇ ਇਕੱਲੇ ਦਾ ਇਹਦਾ ਛੱਬੀ ਚੋਂ ਮਾਨਤਨ ਹੋਊਗਾ, ਉਹਦਾ ਚੌਵੀ ਚੋਂ ਮਾਨਤਨ ਹੋ ਜਾਊਗਾ।
ਹਾਂ, ਟੋਟਲ ਪੰਜਾਹ ਹਜ਼ਾਰ ਐਂ ਮੰਨ ਲਓ। ਹਾਂਜੀ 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 ਹਾਂਜੀ। ਨਾਲੇ ਉਹ ਗੱਡੀ ਆਏ ਨਹੀਂ ਵੀ ਕੋਈ ਦੋ ਚਾਰ ਮਹੀਨੇ ਨੂੰ ਮਾਰਨ ਵਾਲੀ ਹੈ।
ਠੀਕ ਆ ਠੀਕ, ਇਹਦਾ ਵੱਡੀ ਆ ਗਈ ਬਸ।
ਹਾਂਜੀ ਹਾਂਜੀ ਹਾਂਜੀ, ਉਹ ਵੱਡੀ ਹੈ।
ਠੀਕ ਹੈ, ਲੈ ਆ ਕਦੇ ਥਾਣ ਦੁਬਾਰਾ ਫੇਰ ਦਿਖਾ ਦਿੰਦਾ ਗਾ। ਤੇ ਦੇਖੋ ਚੰਗੇ ਲੱਗੇ ਵੇ ਨਾ। ਠੀਕ ਆ, ਤੇ ਆਹ ਆ ਗਈ ਆਪਣੇ ਕੋਲ ਹੁਣ ਛੇ ਨੰਬਰ ਕੱਟੀ ਹੈ ਨਾ, ਤੇ ਡੇਢ ਕੁ ਸਾਲ ਦੀ ਉਮਰ ਹੋਣੀ।
ਹਾਂਜੀ।
ਬਾਪੂ ਇਹਨੂੰ ਵੀ ਤੋਰਦੀ ਕਰਾਂ। ਲੈ ਇੱਥੋਂ ਥਾਣਾ ਦੀ ਬਣਤਰ ਦੇਖੋ, ਚਾਰ ਥਾਣਾ, ਬੱਕਰੀ ਫੋਸ਼ਾ ਨਹੀਂ। ਤੇ ਬਾਕੀ ਫੇਸ ਕੁਆਲਿਟੀ ਸਿੰਗਾ ਤੁਹਾਨੂੰ ਦੇਖ ਸਕਦੇ ਹੋ। ਬਾਪੂ ਤੋਰ ਦੇ ਇਹਨੂੰ ਕੱਟੀ ਨੂੰ ਵੀ ਬਸ। ਲਓ ਜੀ, ਆਹ ਹੈਗੀ ਛੇ ਨੰਬਰ ਕੱਟੀ, ਤੁਹਾਨੂੰ ਦਿਖਾਉਣ ਲੱਗਿਆ, ਲਗਭਗ ਡੇਢ ਕੁ ਸਾਲ ਦੀ ਉਮਰ ਹੋਣੀ ਆ। ਕੱਦ ਕਾਠ ਉਮਰ ਦੇ ਹਿਸਾਬ ਨਾਲ ਠੀਕ ਹੈ, ਤੇ ਸਿੰਗਾਂ ਦੀ ਬਣਤਰ ਵੀ ਨਾਲ ਦੀ ਨਾਲ ਮੋੜਦੀ ਆਉਂਦੀ ਆ। ਤੇ ਬਾਕੀ ਕੋਈ ਵੀ ਦੇਖੋ ਭਰਾ ਖਰੀਦੂਗਾ, ਸਮਝ ਉਹਦੀ ਹੈ ਵੀ ਕੀ ਮਤਾ ਉਹਦਾ ਕਹਿੰਦਾ ਗਾ। ਠੀਕ ਆ, ਆਪੂ ਮੋੜ ਲਿਆ। ਇਹਦਾ ਚੌਵੀ ਹਜ਼ਾਰ ਚ ਮਾਨਤਾਨ ਕਰਨਾ ਆਪਾਂ।
ਮਾਨਤਾ ਹੋਈ ਵਧੀਆ।
ਹਾਂ, ਮਾਨਤਾਨ ਬਾਈ ਉਹਨਾਂ ਦਾ ਪੂਰਾ ਜੀ ਕਿਹਾ, ਕੋਈ ਗੱਲ ਨਹੀਂ, ਫਿਰ ਵੀ ਕਰ ਦਾਂਗੇ ਆਪਾਂ।
ਚਲੋ ਫਿਰ ਵੀ ਬਾਈ ਕਹਿੰਦਾ ਕਰ ਦਿਆਂਗੇ। ਤੇ ਅੱਗੇ ਤੁਹਾਨੂੰ ਦਿਖਾਉਣਾ ਆਪਾਂ ਗਾਂ। ਕਿਹੜਾ ਸੂਆ ਸੂੰਦੀ ਬਾਈ ਇਹ?
ਇਹ ਸੂਆ ਤੀਜਾ ਸੂੰਦੀ ਹੈ ਬਾਈ, ਇਹ ਆਪਾਂ ਪਿਛਲੇ ਸਾਲ ਲਈ ਵੀ ਹੈਗਾ।
ਪਿਛਲੇ ਸਾਲ ਲੈਤੀ ਸੀ, ਹੁਣ ਇਹ ਤੀਜਾ ਸੂਆ ਸੂੰਦੀ ਆ।
ਹਾਂਜੀ
ਸੂਣ ਦੇ ਕਹਿ ਕੇ ਦਿਨ ਬਾਕੀ ਆ?
ਹਾਂਜੀ ਸੂਣ ਦੇ ਵੀ ਮਤਲਬ ਛੇ ਕੁ ਦਿਨ ਬਾਕੀ ਹੈ ਬਾਈ।
ਸੂਣ ਦੇ ਕਹਿ ਕੇ ਦਿਨ ਬਾਕੀ ਆ? ਇਹਦਾ ਸੀਮਨ ਸੁਣ ਪਤਾ ਫਿਰ ਕਿਹੜਾ ਲੱਗਿਆ ਵਾ ਪਿਛਲੇ ਸਾਲ ਦਾ?
ਇਹ ਬਾਈ ਆਪਾਂ ਪਿਛਲੇ ਸਾਲ ਲਈ ਸੀ ਜਾਣੀ ਗਾਂ, ਆਪ ਲਿਆਂਦੀ ਸੀ ਆਪਾਂ ਤਰਾਸੀ ਹਜ਼ਾਰ ਦੀ ਇਹ।
ਹਾਂ ਹਾਂ ਹੂੰ
ਇਹ ਐਤਕੀ ਸਨੋਮੈਨ ਸੈਕਸਡ ਤੋਂ ਗੱਭਣ।
ਸੈਕਸਡ ਤੋਂ ਗੱਭਣਾ, ਸਨੋਮੈਨ ਤੋਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਪਾਉਂਦੀ ਆ?
ਦੁੱਧ ਆਪਾਂ ਚੋਇਆ ਜੀ ਤਾਂ ਬਾਈ ਤੇਈ ਕਿੱਲੋ, ਬਾਈ ਤੇਈ ਕਿੱਲੋ ਲੀਟਰ, ਚਾਹੇ ਪੱਚੀ ਛੱਬੀ ਕਹਿ ਦਈਏ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ। ਹੂੰ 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 ਬਾਕੀ ਲੰਬਾਈ ਲੰਬੂਈ ਬੈਠ ਦੀ ਚੰਗੀ ਹੈਗੀ, ਅਡਰ ਦੀ ਕੁਆਲਿਟੀ ਵੀ ਕਾਫੀ ਚੰਗੀ ਹੈਗੀ।
ਹਾਂਜੀ ਹਾਂਜੀ ਹਾਂਜੀ। ਆਹ ਸੰਗਲ ਲਾਲ ਚੱਕ ਲਓ ਬਾਈ,
ਸੰਗਲ ਚੱਕ ਲਈ ਬਾਈ ਨਾਲ, ਉੜਕ ਜੂਗੀ ਗਾਂ।
ਅੜਕੀ ਜਾਂਦੀ ਫਿਰ ਐਵੇਂ।
ਤੇ ਹਜੇ ਕਹਿ ਕਿੰਨੀ ਕੱਚੀ ਪਈ ਲਗਭਗ ਜੇ?
ਇਹਦੇ ਛੇ ਸੱਤ ਦਿਨ ਬਾਕੀ ਹੈ ਬਾਈ, ਮਤਲਬ ਬਾਕੀ ਹੋ ਸਕਦਾ ਛੇ ਤੋਂ ਪਹਿਲਾਂ ਸੂਪੇ, ਹੋ ਸਕਦਾ ਦੋ ਵੱਧ ਲੈ ਜੇ, ਉਹ ਕੋਈ ਪਤਾ।
ਹਜੇ ਆਪਾਂ ਅਠਾਰਾਂ ਨੂੰ ਵੀਡੀਓ ਬਣ ਰਹੀ ਆ, ਲਗਭਗ ਚੌਵੀ ਤੇਈ ਚੌਵੀ ਤੱਕ ਦਿਨ ਪੂਰੇ ਕਰੂਗੀ।
ਹਾਂਜੀ ਹਾਂਜੀ।
ਠੀਕ ਹੈ। ਸੂਆ ਬਾਈ ਕਹਿੰਦਾ ਤੀਜਾ, ਕੋਈ ਬਾਈ ਨੇ ਦੂਜਾ ਨਹੀਂ ਕਿਹਾ ਹੈਗਾ। ਤੇ ਬਾਈ ਦੀ ਘਰੂ ਮੰਨ ਲਓ, ਚਾਹੇ ਬਾਈ ਕਹਿੰਦਾ ਪਿਛਲੇ ਸਾਲ ਲੈ ਕੇ ਆਂਦੀ ਸੀਗੀ, ਤੇ ਹਜੇ ਪੰਜ ਛੇ ਦਿਨ ਦੀ ਕੱਚੀ ਪਈ। ਅਡਰ ਉੱਡਰ ਬਹੁਤ ਸੋਹਣਾ, ਥਣ ਚਾਰ ਆ, ਵੱਖਰੀ ਫੋਟਸਾਂ ਕੋਈ ਨਹੀਂ। ਠੀਕ ਹੈ। ਬਾਕੀ ਕੋਈ ਭਰਾ ਜਦੋਂ ਆਊਗਾ ਕੋਲੇ ਜ਼ਰੂਰ ਆ ਸਕਦਾ, ਆ ਕੇ ਨਾ ਆ ਕੇ ਦੇਖ ਲਿਆ ਕਰੋ ਪਸ਼ੂ ਨੂੰ, ਤਸੱਲੀ ਕਰ ਲਿਆ ਕਰੋ, ਫਿਰ ਬਾਅਦ ਚ ਫਿਰ ਔਖਾ ਹੋ ਜਾਂਦਾ ਗੱਲ ਦਾ। ਤੇ ਇਹਦਾ ਵੀਰੇ ਫਿਰ ਆਪਾਂ ਕਿੰਨਾ ਮੁੱਲ ਕਰਾਂਗੇ ਲੈਣ ਦੇਣ ਦਾ?
ਇਹ ਤਾਂ ਪਚਾਸੀ ਹਜ਼ਾਰ ਹੀ ਹੈ ਬਾਈ ਲੈਣ ਦੇਣ ਜੀ। ਤੇ ਹਾਂ, ਮਾਨਤਾਨ ਤਾਂ ਬਸ ਐਂ ਲਾ ਲਓ ਵੀ ਚਲੋ ਕਰ ਦਿਆਂਗੇ ਮਾੜਾ ਮੋਟਾ ਬਾਈ, ਪਰ ਐਂ ਵੀ ਇਹਦੀ ਮਤਲਬ ਹੈ ਤਾਂ ਪਰਮਾਤਮਾ ਤੋਂ ਮੂਹਰੇ ਤਾਂ ਹੋ ਨਹੀਂ ਸਕਦੇ ਬਾਈ।
ਅੱਛਾ, ਬਸ ਥੋੜਾ ਬਹੁਤਾ ਚ ਮਾਨਤਨ ਹੋ ਜਾਊਗਾ। ਠੀਕ ਹੈ।
ਆਪਾਂ ਪਿਛਲੀ ਵਾਰੀ ਛੇ ਵੱਛੀਆਂ ਦੇ ਭਰਾਏ ਸੀਗੇ ਸੈਕਸਡ ਸੀਮਨ, ਛੇ ਦੀਆਂ ਛੇ ਵੱਛੀਆਂ ਆਈਆਂ।
ਹਾਂ
ਵੀ ਹੋ ਸਕਦਾ ਬੱਚਾ ਆਵੇ ਜਾਂ ਬੱਚੀ ਆਵੇ, ਪਰ ਬੱਚੀ ਇਹਦੀ ਆਪਾਂ ਵੀਹ ਹਜ਼ਾਰ ਦੀ ਵਾਪਸ ਵੀ ਕਰਾ ਲਾਂਗੇ ਜਾਂਦੀ।
ਹਾਂ ਜਾਂਦੀ ਬੱਚੀ, ਜੇ ਬੱਚੀ ਦੇ ਦੀ ਵੈਸੇ ਬੱਚੀ ਦਊਗੀ, ਸੈਕਸ਼ਨ ਭਰਾਇਆ ਵਾ।
ਹਾਂਜੀ ਹਾਂਜੀ ਹਾਂ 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 ਪਰ ਨੱਬੇ ਪਰਸੈਂਟ ਬੱਚੀ ਆ ਜੀ। ਹਾਂ, ਵੀ ਉਹੀ ਗੱਲ ਇਹੀ ਕੀਤੀ ਹੈ ਵੀ ਹਾਂ ਵੀ ਬੰਦਾ ਰੱਬ ਤੋਂ ਮੂਹਰੇ ਤਾਂ ਜਾ ਨਹੀਂ ਸਕਦਾ ਫਿਰ ਵੀ ਹੈ ਨਾ, ਤੇ ਪਰ ਉਹ ਚਾਂਸ ਜ਼ਿਆਦਾ ਵੱਛੀ ਦੇ ਆ, ਕਿਉਂਕਿ ਸੈਕਸਡ ਸੀਮਨ ਆਪਾਂ ਆਪਦੇ ਹੱਥੀਂ ਭਰਾਇਆ ਏ।
ਹਾਂ, ਨੜਿਨਵੇਂ ਪਰਸੈਂਟ ਬੱਚੀ ਦੇ ਚਾਂਸ ਹੀ ਹੁੰਦੇ ਹੈਗੇ, ਇੱਕ ਅੱਧਾ ਪਰਸੈਂਟ ਚਾਂਸ ਰਹਿ ਜਾਂਦਾ ਹੈਗਾ। ਹਾਂ ਠੀਕ ਹੈ। ਤੇ ਵੀਹ ਹਜ਼ਾਰ ਦੀ ਬਾਈ ਜਾਉਂ ਦੀ ਬੱਚੀ ਵਾਪਸ ਕਰਾ ਲੂਗਾ। ਤੇ ਅੱਗੇ ਆ ਗਿਆ ਕੱਟਾ ਆਪਣੇ ਕੋਲ ਨਾ, ਇਹ ਕਰਦਾ
ਹਾਂਜੀ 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 ਹਾਂਜੀ। ਇਹ ਕੱਟਾ ਘਰ ਦਾ ਜੀ ਆਪਣਾ।
ਇਹ ਕਿੰਨੀ ਕੁ ਉਮਰ ਦਾ ਹੋਊ, ਮਤਲਬ ਸਾਲ ਕੁ ਦਾ ਨਾ?
ਹਾਂ, ਇਹ ਹੈਗਾ ਬਈ ਮਤਲਬ ਗਿਆਰਾਂ ਕੁ ਮਹੀਨਿਆਂ ਦਾ, ਸਾਲ ਦਾ ਲਾ ਲਓ, ਸਾਲ ਦਾ ਹੀ ਹੋਊਗਾ ਕੋਈ ਪ੍ਰੋਪਰ ਜਿਹਾ ਆਈਡੀਆ ਹੀ ਆ, ਬਸ ਆਹੀ ਗਿਆਰਾਂ ਬਾਰਾਂ ਮਹੀਨੇ।
ਠੀਕ ਹੈ। ਕਿੰਨਾ ਕੁ ਦੁੱਧ ਮਾਂ ਦਾ?
ਮਾਂ ਦੁੱਧ ਅਠਾਰਾਂ ਉੱਨੀ ਕਿੱਲੋ ਬਾਈ, ਆਪਣੇ ਕੋਲ ਹੀ ਮਾਂ ਇਹਦੀ।
ਠੀਕ ਹੈ
ਹੁਣ ਮਾਂ ਹੈਗੀ ਸਾਢੇ ਸੱਤ ਮਹੀਨੇ ਦੀ ਗੱਭਣ, ਹਜੇ ਵੀ ਗਲਾਸ ਗਲਾਸ ਦੁੱਧ ਦੋਨੇ ਟਾਈਮ ਦਿੰਦੀ ਹੈ, ਜਾਨੀ ਸੀਲ ਹੈ, ਕੋਈ ਐ ਨਹੀਂ।
ਠੀਕ ਹੈ ਠੀਕ ਹੈ। ਪਿਓ ਵਾਲੇ ਪਾਸੇ ਤਾਂ ਕਿਹੜੇ ਸੀਮਨ ਦਾ ਇਹ?
ਪਿਓ ਵਾਲੇ ਪਾਸੋਂ ਬਾਈ ਅਰਜਨ ਕੂੰਗੜ ਦੇ ਬੱਚੇ ਦਾ ਇਹ
ਅਰਜਨ ਦਾ ਪੋਤਾ ਆ ਗਿਆ ਇਹ।
ਪੋਤਾ ਆ ਗਿਆ ਜੀ। ਹਾਂ, ਉਹਦੀ ਮਾਂ ਦਾ ਸਾਹਣ ਦੀ ਦੁੱਧ ਹੈਗਾ ਬਾਈ ਤੇਈ ਕਿੱਲੋ, ਜਿਹਦੇ ਤੋਂ ਆਪਾਂ ਡਾਇਰੈਕਟ ਕ੍ਰਾਸ ਮੱਝ ਕਰਾਈ ਸੀ।
ਅੱਛਾ ਠੀਕ ਠੀਕ ਹੈ। ਅੱਛਾ, ਉਹਦਾ ਬੱਚਾ ਆ ਗਿਆ।
ਹਾਂ, ਮਾਂ ਦਾ ਦੁੱਧ ਉਹਦੀ ਤਾਂ ਬਾਈ ਤੇਈ ਕਿੱਲੋ ਆ ਤੇ ਆਪ ਅਰਜਨ ਕੂੰਗੜ ਦਾ ਜੰਮਾ।
ਠੀਕ ਹੈ।
ਹਾਂਜੀ ਹਾਂਜੀ। ਉਹ ਮੱਝ ਦਿਖਾ ਦਿਓ ਮਾੜੀ ਜੀ ਨਾਲ।
ਤੇ ਮੱਝ ਤੁਹਾਨੂੰ ਦਿਖਾ ਦੇਣਾ, ਮੱਝ ਉਹ ਲਾਸਟ ਤੇ ਖੜੀ ਆ।
ਹਾਂ, ਉਹ ਪਰਲੀ ਬਾਈ।
ਲੈ ਆਹ ਮੱਝ ਦਾ ਕੱਟਾ ਮਿੱਤਰੋ, ਬਾਈ ਦਾ ਘਰ ਦਾ ਹੀ ਕੱਟਾ ਹੈਗਾ।
ਹਾਂ,
ਤੇ ਮੱਝ ਬੜੀ ਚੰਗੀ ਆ, ਕੱਦ ਕਾਠ ਪੂਰੇ ਫੁੱਲ ਵਾਲੀ ਆ ਗਈ। ਤੇ
ਹੁਣ ਬਸ ਇਹ ਸੂਣ ਵਾਲੀ ਆ ਬਾਈ, ਢਾਈ ਕੁ ਮਹੀਨੇ ਰਹਿ ਗਏ ਇਹਦੇ।
ਠੀਕ ਹੈ।
ਹਾਂਜੀ।
ਚਲੋ ਜਿਹੜੇ ਭਰਾ ਨੂੰ ਕੱਟਾ ਪਸੰਦ ਹੋਊ ਬਾਈ ਕੱਟੇ ਨਾਲ ਸੰਪਰਕ ਕਰ ਸਕਦਾ ਗਾ। ਤੇ ਬਾਕੀ ਕੱਟੀਆਂ ਫੇਰ ਨਿਗਾਹ ਮਾਰ ਲਓ, ਇੱਕ ਬੂਰੀ ਕੱਟੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਪੰਜ ਮੁਰ੍ਹਾ ਦੀਆਂ। ਠੀਕ ਆ। ਆਹ ਲਗਭਗ ਸਾਲ ਸਾਲ ਦੀਆਂ, ਜਿਵੇਂ ਉਹ ਸਵਾ ਸਵਾ ਡੇਢ ਸਾਲ ਦੀਆਂ, ਇੱਕ ਗਾਂ ਕੀ ਕੱਟਾ, ਅੱਠ ਨਾਗਾ। ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਹੋਵੇ ਬਾਈ ਦੇ ਕੋਲ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ।